ਹਾਈ ਕੋਰਟ 'ਚ ਸਾਡੀ ਰਿਪੋਰਟ, ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਦੋ ਹਜ਼ਾਰ ਸਤਾਰਾਂ ਦਸੰਬਰ 'ਚ। ਉਹ ਸੀਗਾ ਕਿ ਨਸ਼ੇ, drug trafficker, nexus between drug trafficker and enforcement agencies, ਜਿਹੜਾ ਕਿ ਪੁਲਿਸ ਹੈਗਾ, ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ। ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ। ਇੱਕ ਮੈਂ ਐਜ਼ ਇੰਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ, ਜਿਹੜੀ ਹਾਲੇ ਵੀ ਬੰਦ ਪਈ ਹੈ, ਉਹ ਨਹੀਂ ਖੁੱਲੀ ਹੈ। ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁੱਕੀ ਹੈ, ਉਹ ਮੇਰੇ ਖਿਆਲ ਤੁਹਾਨੂੰ ਕਿੱਥੋਂ ਵੀ ਮਿਲ ਸਕਦੀ ਹੈ। ਬੜੇ ਡਿਟੇਲਡ ਹੈਗਾ, ਬਹੁਤ ਡਿਟੇਲਡ ਹੈਗਾ, ਪੜ੍ਹਨ ਲਾਇਕ ਹੈਗਾ। ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਇਹ ਜਾਣਨਾ ਜ਼ਰੂਰੀ ਹੈ ਕਿ ਕਿਵੇਂ, ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ, ਬਹੁਤ ਵਧੀਆ ਤਫਤੀਸ਼ੀ ਨੇ, ਬਹੁਤ ਵਧੀਆ ਜ- ਅਹ, ਅਹ, ਸਾਡੇ ਜਵਾਨ ਵੀ ਬਹੁਤ ਵਧੀਆ ਨੇ, ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ, ਸੂਬੇ ਵਾਸਤੇ, ਫੋਰਸ ਵਾਸਤੇ। ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕ ਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ, ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ, ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀਪੀਐਸ ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟੋਰਸ਼ਨ ਕਰਦੇ ਸੀ। ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ, ਨਜਾਇਜ਼ ਹਥਿਆਰ ਬਰਾਮਦ ਹੋਏ ਸੀ, ਪੈਸੇ, ਫੋਰਨ ਕਰੰਸੀ, ਬਹੁਤ ਕੁਝ ਬਰਾਮਦ ਹੋਇਆ ਸੀ। ਇਹ ਤੇ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ, ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ। ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ, ਬੈਂਕ ਅਕਾਊਂਟ ਕੀ ਸੀ, ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ, ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ ਮੋੜ ਕੇ ਪ੍ਰੋਮੋਸ਼ਨ ਦਿੱਤੀ ਹੈ। ਜਿਹੜੇ ਕਰਪਟ ਅਫਸਰ ਸੀ, ਜਿਹੜੇ ਕਰਪਟ ਸਿਪਾਹੀ ਸੀ, ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ, ਇੰਸਪੈਕਟਰ ਇੰਦਰਜੀਤ, ਇੱਕ ਉਹ ਹੌਲਦਾਰ ਵੀ ਨਹੀਂ ਸੀ, ਰੈਗੂਲਰ ਹੌਲਦਾਰ। ਪੰਦਰਾਂ ਡਿਪਾਰਟਮੈਂਟਲ ਇਨਕੁਆਇਰੀ ਸੀ। ਮੈਂ ਤੁਹਾਨੂੰ ਕੁਝ ਤੱਥ ਦੱਸ ਰਿਹਾ ਕਿ ਉਸ 'ਚ ਕੀ ਹੈ। ਚਾਰ ਪਰਚੇ ਸੀ, ਤਿੰਨ ਕਰਪਸ਼ਨ ਦੇ, ਚਾਰ ਮੇਜਰ ਪਰਚੇ, ਪੰਦਰਾਂ ਡਿਪਾਰਟਮੈਂਟ ਇਨਕੁਆਇਰੀ, ਉਹਦੇ ਬਾਵਜੂਦ ਉਹਨੂੰ ਚਾਰ ਪ੍ਰਮੋਸ਼ਨਾਂ ਦਿੱਤੀ ਗਈ। ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ, ਆਪਣੀ ਡਿਊਟੀ ਕਰਦੇ ਨੇ। ਕਿਨੂੰ ਕਿਸੇ ਨੂੰ ਇਹੋ ਜਿਹੀ ਪ੍ਰਮੋਸ਼ਨ ਨਹੀਂ ਮਿਲਦੀ। ਵੱਧ ਤੋਂ ਵੱਧ ਅਸੀਂ ਰਿਵਾਰਡ ਦਿੰਨੇ, ਅਵਾਰਡ ਦਿੰਨੇ, ਐਪਰੀਸ਼ੀਏਟ ਕਰਦੇ ਹਾਂ, ਠੀਕ ਹੈ, ਪਰ ਚਾਰ ਪ੍ਰਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸੇ ਨੂੰ ਮਿਲਦੇ ਹੋਏ, ਠੀਕ ਹੈ। ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਤੇ ਜਿਹੜਾ ਬੇਦਾਗ ਹੈਗਾ, ਉਹਨੂੰ ਇੰਸਪੈਕਟਰ ਸੀਆਈਏ ਬਣਾਇਆ ਜਾਏ। ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਹੀ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ, ਉਹਨੂੰ ਇੰਸਪੈਕਟਰ ਸੀਆਈਏ ਬਣਾ ਰਹੇ ਹੋ। ਇਹ ਕੀ ਖਾਸ ਕਰਦਾ ਸੀ? ਉਹ ਸਾਰਿਆਂ ਦਾ ਜਿਸਟ ਉਸ ਚ ਹੈ ਤੇ ਕਿਵੇਂ ਬੇਰਹਿਮੀ ਨਾਲ ਉਹਨਾਂ ਨੇ ਪੰਜਾਬ 'ਚ ਡਿਊ- ਡਿਊਟੀ ਤੋਂ ਕੀ ਨਿਭਾਈ ਹੈ, ਕ੍ਰਾਈਮ ਕਰਦੇ ਰਹੇ।
ਰਾਜੀਤ ਸਿੰਘ ਦਾ ਵੀ ਨਾਮ।
ਰਾਜੀਤ ਸਿੰਘ ਬਿਲਕੁਲ ਜਾਈ ਤਾਂ ਭਗੌੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ, ਉਹਦੇ ਪੈਸੇ, ਉਹਦੇ ਸਾਰਿਆਂ ਦਾ ਵੇਰਵਾ ਜਿਹੜਾ ਡਰੱਗਸ ਰਾਹੀਂ ਆਇਆ, ਉਸ ਰਿਪੋਰਟ 'ਚ ਹੈਗਾ।
ਸਰ, ਜਿਹੜਾ Bikram Majithia.
ਤੇ
ਨਹੀਂ ਪੇਸ਼ ਹੋ ਸਕਿਆ, ਬੜਾ ਚਿਰ ਤੁਹਾਡੀ ਸਿੱਟ ਵੀ ਲੱਗੀ ਰਹੀ, ਪੰਜ ਮੁਖੀ ਬਦਲ ਦਿੱਤੇ ਗਏ, ਚਲਾਨ ਕਿਉਂ ਨਹੀਂ ਪੇਸ਼ ਹੋਇਆ ਇੱਥੇ?
ਇੱਕ ਮਿੰਟ, ਇੱਕ ਮਿੰਟ। ਮੈਡਮ, ਤੁਸੀਂ ਕਿਹੜੇ ਉਸ ਚ ਹੋ, ਤੁਹਾਨੂੰ ਸਮਝਣਾ ਹੈ, ਸਾਡੀ ਜ਼ਿੰਮੇਵਾਰੀ ਸੀ ਰਿਪੋਰਟ ਦੇਣ ਦੀ, ਚਲਾਨ ਦੇਣ ਦੀ ਨਹੀਂ। We were an special investigation team. ਅਸੀਂ ਆਪਣਾ ਰਿਪੋਰਟ ਹਾਈ ਕੋਰਟ 'ਚ ਦਾਖਲ ਕੀਤਾ। ਹਾਈ ਕੋਰਟ 'ਚ ਪੰਜ ਸਾਲ ਤੋਂ ਬੰਦ ਪਿਆ ਰਿਹਾ, ਚਲਾਨ ਕਿਵੇਂ ਹੋਏਗਾ? ਇਹ ਤੁਸੀਂ ਹਾਈ ਕੋਰਟ ਤੋਂ ਪੁੱਛੋ, ਠੀਕ ਹੈ?
ਹੋ ਸਕਦਾ ਚਲਾਨ।
ਐਨਡੀਪੀਐਸ ਦਾ ਕੇਸ ਦਰਜ ਹੋਇਆ ਸੀ।
ਹਾਂਜੀ।
ਐਨਡੀਪੀਐਸ ਦਾ ਕੇਸ ਸਤਾਈ ਹੁੰਦਾ ਨਾ ਕਿ ਵੀ ਹਾਂ, ਵੀਹ ਇੱਕੀ ਵਾਲਾ ਤੇ
ਵੀਹ ਬਾਰਾਂ ਦੋ ਹਜ਼ਾਰ ਇੱਕੀ ਵਾਲਾ ਗੱਲ ਕਰ ਰਹੇ ਨੇ ਜੀ, ਜਿਸ ਸਮੇਂ ਤੁਸੀਂ ਡੀਜੀ ਸੀ ਮਜੀਠੀਆ ਦੇ ਖਿਲਾਫ।
ਹਾਂ, ਨਹੀਂ, ਤੁਸੀਂ ਐਸਆਈਟੀ ਦੀ ਗੱਲ ਕਰ ਰਹੇ ਹੋ, ਇਹਦੀ ਗੱਲ ਕਰ ਰਹੇ ਹੋ, ਇਹ ਦੋ ਵੱਖਰੇ ਵੱਖਰੇ ਕੇਸ।
ਐਨਡੀਪੀਐਸ ਦਾ ਜਿਹੜਾ ਵੀਹ ਸਤਾਈ ਹੁੰਦਾ ਨਾ। ਨਹੀਂ ਸਰ, ਐਨਡੀਪੀਐਸ ਦਾ ਸਤਾਈ ਹੁੰਦਾ ਨਾ ਕਿ ਸਤਾਈ ਐਕਟ,
ਨਵਾਂ ਆ ਗਿਆ ਇਸ ਵਾਲਾ।
ਪੱਚੀ, ਸਤਾਈ, ਉਨੱਤੀ, ਹਾਂ।
ਉਹ ਚ ਸਰ ਕੋਈ ਸਤਾਈ ਏ ਵੀ ਲੱਗਿਆ ਸੀ।
ਹਾਂਜੀ।
What is that, sir?
This is, see, this is basically about misuse of government uh, accommodation, government property and uh, manpower. ਹਾਂ, ਜਿਹੜੇ ਕਿ ਜਿਹੜਾ ਦੁਰਵਰਤੋਂ ਕਰਕੇ ਸ਼ਹਿ ਦਿੱਤਾ ਜਾਂਦਾ ਹੈ ਨਸ਼ਿਆਂ ਦੇ ਤਸਕਰਾਂ ਨੂੰ।
Sir, case ਜਿਹੜਾ ਹੈਗਾ ਸਰ, ਡੀਏ ਨਾਲ ਰਿਲੇਟਡ ਹੈਗਾ।
sir, overall ਓਵਰਆਲ ਤੁਹਾਡੀ ਇਨਵੈਸਟੀਗੇਸ਼ਨ 'ਚ ਆ link ਨਿਕਲ ਕੇ ਸਾਹਮਣੇ ਆਇਆ ਸੀ ਕਿ Bikram Majithia ਦੇ drug peddlers ਦੇ ਨਾਲ ਵੱਡੇ ਲਿੰਕ ਨੇ, ਕਿਉਂਕਿ ਪੰਜ ਸੌ ਚਾਲੀ ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵਿਜੀਲੈਂਸ ਜ਼ਿਕਰ ਕਰ ਰਹੀ ਹੈ, ਕਿਆ ਸਾਰੇ ਤੱਥ ਤੁਹਾਡੇ ਕੋਲ ਸਾਹਮਣੇ ਆਏ ਸੀ ਕਿ Bikram Majithia?
Sir, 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 present case is related to D A, but is it
ਨਹੀਂ, ਉਹਦੇ ਕੁਝ ਉਦੋਂ ਆ ਗਏ ਸੀ, ਕੁਝ ਉਦੋਂ ਸ਼ੁਰੂਆਤ ਸੀਗੀ, ਉਦੋਂ ਕਾਫੀ ਠੋਸ ਸਬੂਤ ਸਾਡੇ ਕੋਲ ਆ ਗਏ ਸੀ, ਜਿਹੜੀ ਤਫਤੀਸ਼ ਬਾਅਦ ਚ ਕਰਕੇ, ਕਿਉਂਕਿ ਤਫਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ, ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾਂ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ।
ਜਿਹੜੀ ਐਫ ਆਈ ਆਰ
ਲਿੰਕ ਲਿੰਕ ਕੀ ਆਇਆ ਸੀ ਸਰ? ਲਿੰਕ ਕੀ ਨਿਕਲੇ ਸੀ ਤੁਹਾਡੇ ਥੋੜਾ ਉਸ ਦੇ?
ਇਹ ਨਹੀਂ ਨਹੀਂ, ਲਿੰਕ ਤੋਂ ਹੁਣ ਨਿਕਲੇ ਨੇ, ਤਾਂ ਹੀ ਹੁਣ ਕਾਰਵਾਈ ਹੋਈ ਹੈ। ਨਹੀਂ ਕਹੀ ਸੀਗੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ, ਜਿਹੜੇ ਫੇਕ ਸ਼ੈਲ ਕੰਪਨੀਆਂ ਦੇ ਰਾਹੀਂ ਇਹਨਾਂ ਦੇ ਪੈਸੇ ਘੁਮਾਏ ਗਏ ਨੇ, ਲਾਂਡਰ ਕੀਤਾ ਗਿਆ ਹੈ। ਇਹ ਚੀਜ਼ ਈਡੀ ਨੇ ਵੀ, ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ, ਈਡੀ ਦੀ ਰਿਪੋਰਟ ਸਹੀ ਹੈ।
Sir, sir, एक तो अगर आप इलेबोरेट कर सके हिंदी में भी।
ਡਰੱਗ ਮਨੀ ਸੀ ਸਰ, ਡਰੱਗ ਮਨੀ ਸੀ।
और दूसरा सर, ये जो डीए का केस है, क्या आपने इलैबोरेट या सब्सटैंशिएट किया है कि this is a drug money, क्योंकि this is five five forty four crore transaction और व्हाटएवर।
ਜੀ ਬਿਲਕੁਲ, ਜੀ ਜੀ ਜੀ।
ਔਰ ਸਰ, ਜਿਹੜੀ ਤੁਹਾਡੀ ਅੱਜ ਪੁੱਛਗਿੱਛ ਹੋਈ ਹੈ, ਕੀ ਇਸ ਬਾਰੇ ਹੋਈ ਹੈ ਜਿਹੜਾ ਨਵਾਂ ਕੇਸ?
ਆ ਮੈਂ ਮੈਂ ਦੱਸਣਾ ਚਾਹੁੰਦਾ, ਮੇਰੀ ਪੁੱਛਗਿੱਛ ਨਹੀਂ ਹੋਈ ਹੈ।
ਮਤਲਬ ਗੱਲ ਜਿਹੜੀ ਹੋਈ ਹੈ, ਤੁਸੀਂ ਅੱਜ ਆ ਕੇ ਬਿਆਨ ਦਰਜ ਕਰਵਾਏ।
Sir, in Hindi,
ਨਹੀਂ, ਮੈਂ ਬਿਆਨ ਵੀ ਨਹੀਂ ਦਰਜ ਕਰਾਏ। ਮੈਂ ਸਭ ਤੋਂ ਪਹਿਲਾਂ ਇਹ ਦੱਸਿਆ ਕਿ ਮੈਂ background.
sir, just a second, sir, if you can elaborate in Hindi.